ਇੱਕ ਵਾਰ ਫੇਰ ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ। ਨਕੋਦਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਮੂੰਹ ਮਿੱਠੇ ਕਰਾਏ ਜਾ ਰਹੇ ਆ, ਲੱਡੂ ਵੰਡੇ ਜਾ ਰਹੇ ਆ। ਗੱਲਬਾਤ ਕਰ ਲੈਂਦੇ ਆ। ਸਰ, ਇੱਕ ਵਾਰ ਫੇਰ ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਲਹਿਰ ਆ ਜੀ। ਸਾਰਾ ਪੰਜਾਬ ਹੀ ਇਸ ਚੀਜ਼ ਦੀ ਵੇਟ ਕਰ ਰਿਹਾ ਸੀ ਕਿ ਕਦੋਂ ਕਿਹੜੀ ਘੜੀ ਰਿਜ਼ਲਟ ਆਵੇ ਤੇ ਆਪਾਂ ਖੁਸ਼ੀਆਂ ਦੇ ਲੱਡੂ ਵੰਡੀਏ। ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ ਪੰਜਾਬ 'ਚ ਔਰ ਸੰਜੀਵ ਜੀ ਜਿਹੜੇ ਜਿੱਤ ਕੇ ਅੱਜ ਐਮਐਲਏ ਬਣੇ ਆ ਔਰ ਅਸੀਂ ਆਸ ਕਰਦੇ ਆ ਕਿ ਜਿਹੜੇ ਹਾਈ ਕਮਾਂਡ ਆ ਆਮ ਆਦਮੀ ਪਾਰਟੀ ਦੀ, ਉਹ ਉਹਨਾਂ ਨੂੰ ਮੰਤਰੀ ਜਲਦੀ ਹੀ ਬਣਾਉਣ ਤੇ ਜਿਹੜਾ ਪੰਜਾਬ ਦਾ ਵੀ ਉਹ ਵਧੀਆ ਤੋਂ ਵਧੀਆ ਕੰਮ ਕਰ ਸਕਣ। ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਦੀ ਲੁਧਿਆਣਾ ਜਿੱਤ ਹੋਈ ਆ, ਫਿਰ ਦੁਬਾਰਾ ਹੋਈ ਆ, ਕੀ ਕਹੋਗੇ?
बहुत बड़ी जीत हुई है जी और आम आदमी पार्टी बहुत बढ़िया काम कर रहे हैं और आगे और भी बढ़िया काम करेंगे। तो ये जीत के खुशी की लहर ਦੇ ਵਿੱਚ सभी लोग आए हैं, इधर इकट्ठे हुए हैं, मिठाई लड्डू बांट रहे हैं जी।
ਸ਼ੁਕਰੀਆ। ਹਾਂਜੀ ਸਰ।
ਅੱਜ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਜਿਹੜੀ ਲੁਧਿਆਣਾ ਵੈਸਟ ਵਿੱਚ ਹੋਈ ਸੀ, ਉਹਦੇ ਰਿਜ਼ਲਟ ਆਏ ਆ ਬਹੁਤ ਵਧੀਆ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ ਨੇ ਜਿੱਤ ਪ੍ਰਾਪਤ ਕੀਤੀ ਆ। ਸੋ ਇਹ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਆ, ਉਹਨਾਂ ਤੋਂ ਖੁਸ਼ ਹੋ ਕੇ ਜਿਹੜੀ ਇਹ ਲੋਕਾਂ ਨੇ, ਪਬਲਿਕ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਔਰ ਇਸ ਦੇ ਨਾਲ ਨਾਲ ਅੱਜ ਵਿੱਚ ਜੋ ਗੁਜਰਾਤ ਵਿੱਚ ਜਿਮਨੀ ਚੋਣ ਹੋਈ ਆ, ਉਹਦੇ ਵਿੱਚ ਵੀ ਬੀਜੇਪੀ ਦੇ ਗੜ੍ਹ ਵਿੱਚ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਜਿਹੜਾ ਜਿੱਤ ਦਾ ਝੰਡਾ ਗੱਡਿਆ। ਸੋ ਆਮ ਆਦਮੀ ਪਾਰਟੀ ਤੇ ਔਰ ਸਾਰੇ ਪਬਲਿਕ ਨੂੰ, ਸਾਰੇ ਵੋਟਰਾਂ ਨੂੰ ਬਹੁਤ ਬਹੁਤ ਵਧਾਈ, ਸਭ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ।
ਲੁਧਿਆਣਾ ਜਿਮਨੀ ਚੋਣ ਦੀ ਜਿਹੜੀ ਆਮ ਆਦਮੀ ਪਾਰਟੀ ਨੇ ਜਿੱਤੀ ਆ, ਇਹ ਤੋਂ ਸਾਫ਼ ਸਪਸ਼ਟ ਜ਼ਾਹਰ ਹੁੰਦਾ ਕਿ ਲੋਕਾਂ ਦੀ ਜਿਹੜੀ ਆ ਵਿਸ਼ਵਾਸ ਆ, ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਉਂ ਦਾ ਤਿਉਂ ਆ, ਕਿਉਂਕਿ ਲੋਕਾਂ ਨੇ ਅੱਜ ਦੀ ਜਿੱਤ ਦੇ ਜਿਹੜਾ ਮੋਹਰ ਲਾਈ ਆ, ਉਹ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਲੋਕਾਂ ਦੇ ਹੱਕ ਦੇ ਵਿੱਚ ਨੀਤੀਆਂ ਜਿਹੜੀਆਂ ਪੰਜਾਬ ਦੀਆਂ, ਉਹਦੇ ਹੱਕ ਦੇ ਵਿੱਚ ਲੋਕਾਂ ਨੇ ਜਿਹੜੀ ਮੋਹਰ ਲਾਈ ਆ, ਭਗਵੰਤ ਸਿੰਘ ਮਾਨ ਜੀ ਦੇ ਜਿਹੜੇ ਕੰਮਾਂ ਤੇ ਮੋਹਰ ਲੱਗੀ ਹੈਗੀ ਆ। ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਇਹ ਵੱਡੀ ਲੀਡ ਦੇ ਨਾਲ ਲੁਧਿਆਣਾ ਜੀ ਸੀਟ ਜਿੱਤੀ ਤੇ ਉਹਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਜਿਹੜੀ ਗੁਜਰਾਤ ਦੇ ਵਿੱਚ ਦੁਬਾਰਾ ਜਿਹੜੀ ਇਹ ਸੀਟ ਜਿੱਤ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਆਪਣੇ ਪੈਰ ਰੱਖਦੀ ਪਈ ਆ ਤੇ ਇੱਕ ਸਮਾਂ ਆਏਗਾ ਜਦੋਂ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦਾ ਡੰਕਾ ਬੋਲੇਗਾ।
ਹਾਂਜੀ ਸਰ।
ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਚੱਲਦੀ ਜਿਹੜੀ ਸਰਕਾਰ ਆ, ਉਹਦੇ ਤਹਿਤ ਜਿਹੜਾ ਬਾਈ ਇਲੈਕਸ਼ਨ ਹੋਇਆ ਲੁਧਿਆਣਾ ਵਿਖੇ, ਅਰੋੜਾ ਜੀ ਦੀ ਵੱਡੀ ਲੀਡ ਹੋਈ ਆ। ਇਹ ਅਸੀਂ ਸਮਝਦੇ ਕਿ ਆਮ ਆਦਮੀ ਪਾਰਟੀ ਨੂੰ ਲੋਕ ਜਿਹੜੇ ਪਸੰਦ ਕਰਦੇ। ਆਪਾਂ ਦੇਖਦੇ ਗੁਜਰਾਤ ਵਿੱਚ ਵੀ ਜਿਹੜੀ ਆ ਵੱਡੀ ਲੀਡ ਜਿਹੜੀ ਆ ਅੱਜ ਪਾਰਟੀ ਨੇ ਪ੍ਰਾਪਤ ਕੀਤੀ ਆ। ਇਹ ਆਮ ਆਦਮੀ ਦੀ ਜਿੱਤ ਆ, ਸਰਕਾਰ ਦੀਆਂ ਪਾਲਿਸੀਆਂ ਦੀ ਜਿੱਤ ਆ। ਅਸੀਂ ਚਾਹੁੰਦੇ ਹਾਂ ਜਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਸਰਕਾਰ ਜਿਹੜੀ ਆ ਹੋਰ ਵੱਡੇ ਪੱਧਰ ਤੇ ਜਿੱਤ ਕੇ ਲੋਕਾਂ ਦਾ ਵਿਸ਼ਵਾਸ ਬਹਾਲ ਕਰੇਗੀ। Thank you.
ਹਾਂਜੀ।
ਹਾਂਜੀ, ਸਾਰੇ ਪੰਜਾਬ ਨੂੰ ਅੱਜ ਲੁਧਿਆਣਾ ਜਿਮਨੀ ਚੋਣ ਜਿੱਤਣ ਦੀਆਂ ਬਹੁਤ ਬਹੁਤ ਮੁਬਾਰਕਾਂ। ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀਆਂ ਪਾਲਿਸੀਆਂ ਚੱਲ ਰਹੀਆਂ, ਉਹ ਪਬਲਿਕ ਨੇ ਬਹੁਤ ਹੀ ਸਮਝ ਦੇ ਨਾਲ ਲਾਗੂ ਕੀਤੀਆਂ ਭਗਵੰਤ ਮਾਨ ਨੇ। ਉਹਨਾਂ ਨੂੰ ਪਬਲਿਕ ਨੇ ਬਹੁਤ ਚੰਗੀ ਤਰ੍ਹਾਂ ਐਕਸੈਪਟ ਕੀਤਾ ਔਰ ਉਹਦਾ ਨਤੀਜਾ ਲੁਧਿਆਣਾ ਦੀ ਜਿਮਨੀ ਚੋਣ ਜਿੱਤ ਕੇ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ 27 ਦੇ ਇਲੈਕਸ਼ਨ ਦਾ ਡੰਕਾ ਸ਼ੁਰੂ ਕਰ ਦਿੱਤਾ। ਸੈਮੀ ਫਾਈਨਲ ਜਿੱਤ ਗਏ ਆ, ਫਾਈਨਲ ਅਸੀਂ ਜਿੱਤਾਂਗੇ। ਇਹ ਬੀਬੀ ਇੰਦਰਜੀਤ ਕੌਰ ਮਾਨ ਦੀ ਅਗਵਾਈ ਵਿੱਚ 2027 ਦੇ ਵਿੱਚ ਅਸੀਂ ਇਸੇ ਹੀ ਡੰਕਾ ਵਜਾਵਾਂਗੇ ਔਰ ਲੱਡੂ ਵੰਡਾਂਗੇ।
ਆਮ ਆਦਮੀ ਵੰਡੇ ਜਾ ਰਹੇ ਜੀ।
ਆਮ ਆਦਮੀ ਪਾਰਟੀ ਲੁਧਿਆਣਾ ਜਿਮਨੀ ਚੋਣ ਜਿੱਤ ਕੇ ਇਹ ਸਾਬਤ ਕਰਤਾ ਕਿ ਲੋਕ ਕੰਮ ਨੂੰ ਪਸੰਦ ਕਰਦੇ ਆ, ਲੋਕ ਕੰਮ ਨੂੰ ਪਹਿਲ ਦਿੰਦੇ ਆ, ਨਾ ਕਿ ਗੁੰਮਰਾਹ ਕੁਨ ਪ੍ਰਚਾਰ ਕਰਨ ਵਾਲਿਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਨਕੋਦਰ ਤੋਂ ਦਿਖਾ ਰਿਹਾ ਸੀ। ਨਕੋਦਰ ਦੇ ਵਿੱਚ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਜਿਹੜੇ ਸੰਜੀਵ ਅਰੋੜਾ ਜੀ, ਜਿਹੜੇ ਆਮ ਆਦਮੀ ਪਾਰਟੀ ਤੋਂ ਦੁਬਾਰਾ ਜਿੱਤੇ ਨੇ, ਜਿਹੜੇ ਜਿੱਤੇ ਨਾਲ ਜਿਨ੍ਹਾਂ ਨੇ ਖੂਬਸੂਰਤ ਜਿੱਤ ਹਾਸਲ ਕੀਤੀ ਆ, ਉਸ ਖੁਸ਼ੀ ਦੇ ਵਿੱਚ ਨਕੋਦਰ ਸ਼ਹਿਰ ਦੇ ਵਿੱਚ ਅੱਜ ਲੱਡੂ ਮਨਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ ਔਰ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਪੂਰੇ ਜੋਸ਼ ਦੇ ਵਿੱਚ ਸਨ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।